ਕਿੱਦਾਂ ਦੋਸਤੋ, ਕੀ ਹਾਲ ਚਾਲ ਹੈ? ਮੇਰਾ ਨਾਮ ਹੈ Chandbeer Singh Dhillon. ਦੋਸਤੋ, ਬੜੇ ਦਿਨ ਦੀਆਂ ਨਾ ਗੱਲਾਂ ਤੁਹਾਡੇ ਨਾਲ ਕਰਦਾ ਹੁੰਦਾ ਸੀ ਮੈਂ ਵੀ ਚਲੋ ChatGPT ਦੇ ਉੱਤੇ ਤੁਹਾਨੂੰ ਦੱਸਿਆ ਕਰਾਂਗੇ ਵੀ ਕੀ ਆ ਕੁਛ ਸਾਂਝਾ ਕਰਿਆ ਕਰਾਂਗੇ ਤੁਹਾਡੇ ਨਾਲ। ਤੇ ਮੈਂ ਜਿਹੜੀ ਮੇਨ ਗੱਲ ਹੈਗੀ ਆ ਉਹ ਇਹ ਹੈ ਕਿ ਮੈਂ ਜਿਹੜਾ ਆਪਣਾ ਹੇਅਰ ਆਇਲ ਦਾ ਜਿਹੜਾ ਮੇਰਾ ਬ੍ਰਾਂਡ ਹੈਗਾ ਵਾ, ਉਹ ਵੀ ਦੋਸਤੋ ਮੈਂ ChatGPT ਦੇ ਉੱਤੋਂ ਸਰਚ ਕਰਕੇ ਉਹਦਾ ਨਾਮ ਵੀ ਸਰਚ ਕੀਤਾ ਹੋਇਆ ਵਾ, ਸਾਰਾ ਉਹਦੇ ਸਿਰ ਤੋਂ ਹੀ ਚੱਲਿਆ ਹੋਇਆ ਵਾ। ਉਹਦਾ ਨਾਮ ਅਲਮੋਰਾ ਰੱਖਿਆ, ਜਿਸ ਤਰ੍ਹਾਂ ਆਲਮੰਡ ਦਾ ਨਾਮ ਔਰਾ ਜਿਹੜਾ ਹੁੰਦਾ ਵਾ। ਉਸ ਤੋਂ ਬਾਅਦ ਉਹਦਾ ਕੋਕੋਨੋਵਾ ਹੈਗਾ, ਕੋਕੋਨੋਵਾ ਇੱਕ ਵਰਜਨ ਹੈਗਾ ਵੀ ਕੋਕੋਨੋਵਾ ਦਾ ਨਵਾਂ ਵਰਜਨ ਕੋਕੋਨਟ ਦਾ ਆਇਲ। ਤੇ ਇਹਦੇ ਵਿੱਚ ਜੋ ਤੇ ਇੰਗਰੀਡੀਐਂਟ ਹੁੰਦੇ ਆ ਉਹ ਤਾਂ ਚਲੋ ਪਿਓਰ ਹੈਗੇ ਹੈਗੇ ਆ, ਪਰ ਇਹਨਾਂ ਦਾ ਨਾਮ ਤੋਂ ਲੈ ਕੇ ਕਲਰ ਕਰੈਕਸ਼ਨ ਤੋਂ ਲੈ ਕੇ ਜੋ ਵੀ ਕਲਰਿੰਗ ਹੋਈ, ਸਿਲੈਕਸ਼ਨ ਦੀ, ਗ੍ਰੇਡੀਐਂਟ ਵਗੈਰਾ A to Z, font ਵਗੈਰਾ ਹੋ ਗਏ, ਕਿਵੇਂ ਦੇ ਰੱਖਣੇ ਚਾਹੀਦੇ ਨੇ, ਕਿਵੇਂ ਦਾ ਇੱਕ ਬ੍ਰਾਂਡ ਸਟੇਬਲ ਹੁੰਦਾ ਵਾ ਨਾ, ਵੀ ਸ਼ੁਰੂ ਤੋਂ ਕਰ ਦੇਣਾ। ਮੈਂ ਇਕੱਲਾ ਬੰਦਾ ਇਸ ਚੀਜ਼ ਨੂੰ ਮੈਨੇਜ ਕਰ ਰਿਹਾ, ਤਾਂ ਸਾਰਾ AI ਦੇ ਉੱਤੋਂ ਹੀ ਮੈਂ ਕੀਤਾ ਹੋਇਆ। ਆਪਣੇ ਜਿਹੜੀ ਹੇਅਰ ਦੀ ਜਿਹੜੀ ਜਰਨੀ ਹੈਗੀ ਆ ਤਿੰਨ ਚਾਰ ਸਾਲ ਤੋਂ ਮੈਂ ਕੰਪਲੀਟ ਕਰ ਰਿਹਾ, ਤਾਂ ਉਹ ਵੀ ਦੋਸਤੋ ਮੈਂ ਇਹਦੇ ਉੱਤੋਂ ਹੀ ਸਾਰੀ AI ਦੇ ਸਿਰ ਤੋਂ ਹੀ ਕਰ ਰਿਹਾ ਸਾਰਾ ਕੁਛ। ਤੇ ਕਿਵੇਂ ਆਪਾਂ ਯੂਜ਼ ਕਰਨਾ ਵਾ, ਆਪਾਂ ਕਿਤਾਬਾਂ ਦੇ ਉੱਤੇ ਗੱਲਾਂ ਕਰਾਂਗੇ। ਜਿਵੇਂ ਮੇਰੇ ਹੱਥ ਦੇ ਵਿੱਚ ਕਿਤਾਬਾਂ ਅੱਜ ਹੈਗੀਆਂ ਵਾ, ਮੁੱਛ ਮੇਰੀ ਸੈੱਟ ਨਹੀਂ ਐ, ਬਾਅਦ ਦੇ ਵੱਜਣ ਡਿਆ ਤਿੰਨ ਤੇਰਾਂ। ਤੇ ਪਹਿਲਾ ਭਾਗ ਇੱਕ ਹੈ ਕਿ ਆਪਾਂ ਵੀਡੀਓ ਬਣਾਵਾਂਗੇ। ਸਭ ਤੋਂ ਪਹਿਲਾਂ ਤਾਂ ਕਿਤਾਬ ਮੇਰੇ ਕੋਲ ਹੈਗੀ ਫੈਸਲੇ ਲੈਣ ਦੀ ਸ਼ਕਤੀ, ਇਹ ਹੈਗੀ ਆ ਮਨੋਜ ਤ੍ਰਿਪਾਠੀ ਦੀ, The Power of Decision Making ਦਾ ਪੰਜਾਬੀ ਅਨੁਵਾਦ। ਦੂਸਰੇ ਨੰਬਰ ਤੇ ਹੈਗੀ ਆ ਮਕਾਨ ਨੰਬਰ ਇੱਕੀ, ਤੀਸਰੇ ਨੰਬਰ ਤੇ ਹੈਗੀ ਆ ਲੋਕ ਵਿਵਹਾਰ ਡੈਲ ਕਾਰਨੇਗੀ ਜੀ ਵੱਲੋਂ। ਤੇ ਉਸ ਤੋਂ ਬਾਅਦ ਇਹ ਬਾਈ ਨੇ ਲਿਖੀ ਆ ਅਰਮਾਨ ਤੇ ਗੁਰਮਨ। ਤੇ ਉਹ ਤੋਂ ਬਾਅਦ ਕਿਤਾਬਾਂ ਹੋਰ ਵੀ ਮੇਰੇ ਕੋਲ ਪਈਆਂ ਹੁੰਦੀਆਂ ਵਾ, ਪਰ ਫਿਲਹਾਲ ਆਪਾਂ ਇਹਨਾਂ ਤੇ ਨਾ ਕਿਤਾਬਾਂ ਦੇ ਉੱਤੇ ਗੱਲ ਕਰਾਂਗੇ। ਫਿਲਹਾਲ ਜਿਹੜੀ ਮੈਂ ਰੀਡ ਕਰ ਲਈ ਹੋਈ ਆ ਉਹ ਹੈਗੀ ਮਕਾਨ ਨੰਬਰ ਇੱਕੀ। ਚਲੋ ਅੱਜ ਆਪਾਂ ਮਕਾਨ ਨੰਬਰ ਇੱਕੀ ਦੇ ਉੱਤੇ ਚਰਚਾ ਕਰਾਂਗੇ। ਇਸ ਕਿਤਾਬ ਦਾ ਤੇ ਮੈਂ ਹਾਲੀ ਵੀਡੀਓ ਪਾਉਣੀ ਹੈਗੀ ਆ ਵੀ ਇਹ ਕਾਹਦੇ ਵਾਸਤੇ, ਕਿੰਨੀ ਸੋਹਣੀ ਕਿਤਾਬ ਹੈ ਤੇ ਕਿਉਂ ਮੈਂ ਇੱਕ ਦਿਨ ਦੇ ਵਿੱਚ ਕਿਸ ਤਰ੍ਹਾਂ ਪੜ੍ਹੀ। ਇਹਦੇ ਉੱਤੇ ਤਾਂ ਆਪਾਂ ਡਿਫਰੈਂਟ ਵੀਡੀਓ ਬਣਾਵਾਂਗੇ। ਮੈਂ ਰੀਸੈਂਟ ਪੜ੍ਹ ਚੁੱਕਿਆ ਸੀਗਾ, ਮੈਂ ਦੱਸ ਦੇਣਾ ਡੇਟ, ਇੱਥੇ ਲਿਖੀ ਹੋਈ ਡੇਟ ਮੈਂ, ਤੁਸੀਂ ਸ਼ਾਇਦ ਪੜ੍ਹ ਲਓ, ਤੁਹਾਨੂੰ ਦਿਖਦੀ ਹੋਊਗੀ। ਤੇ ਤੇ ਮੈਂ ਥੋੜ੍ਹਾ ਜ਼ੂਮ ਕਰਦੇ ਜ਼ੂਮ ਕਰਕੇ ਤੇ ਇਹਦੇ 'ਤੇ ਕਲਿੱਕ ਕਰ ਦਿੰਦਾ, ਖੜ੍ਹ ਜਾਓ। ਇਹ ਡੇਟ ਹੈਗੀ ਆ ਦੋਸਤੋ ਦਸ ਤਰੀਕ, ਇਹ ਪਹਿਲਾ ਮਹੀਨਾ ਦੋ ਹਜ਼ਾਰ ਛੱਬੀ, ਨੌ ਪੰਤਾਲੀ ਸ਼ੁਰੂ ਕੀਤੀ, ਐਂਡ ਕੀਤੀ ਦਸ ਤਰੀਕ ਨੂੰ ਦੋ ਹਜ਼ਾਰ ਛੱਬੀ ਨੂੰ ਕੀਤੀ ਪੰਜ ਅਠਵੰਜਾ ਦੇ ਸ਼ਾਮ ਨੂੰ। ਬੱਸ 'ਚ ਬੈਠਾ ਸੀਗਾ ਉਦੋਂ ਮੈਂ, ਅੰਮ੍ਰਿਤਸਰ ਜਾ ਰਿਹਾ ਸੀਗਾ। ਹਾਂ, ਅੱਜ ਮੈਂ ਗੱਲ ਕਰੂੰਗਾ ਇਸ ਦੀ ਬੁੱਕ ਦੇ ਉੱਤੇ। ਹੁਣ ਮੈਂ ਸਟਾਰਟ ਕਰ ਦੇਣਾ, ਤੁਹਾਨੂੰ ਸਕਰੀਨ ਜਿਹੜੀ ਸ਼ੋਅ ਹੁੰਦੀ ਹੋਊਗੀ ਇੰਟਰਨੈਟ ਦੇ ਉੱਤੋਂ। ਥ੍ਰੀ ਟੂ ਵਨ, ਆ ਜਾਓ ਸਕਰੀਨ 'ਤੇ। ਠੀਕ ਜੀ, ਇਹ ਲਿਖੀ ਆ ਵੀ ਮਕਾਨ ਨੰਬਰ ਇੱਕੀ। ਅੱਜ ਆਪਾਂ ਨਾ ਸਰਚ ਕਰਾਂਗੇ, ਦੋ ਤਰੀਕਿਆਂ ਨਾਲ ਸਰਚਿੰਗ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਇੱਕ ਪਲੱਸ ਦਾ ਨਿਸ਼ਾਨ ਹੁੰਦਾ ਇੱਥੇ, ਜਿਹੜੇ ਕਦੀ ਨਹੀਂ ਆਏ AI ਦੇ ਉੱਤੇ, ਕਿਉਂਕਿ ਮੈਨੂੰ ਰੀਸੈਂਟ ਕੁਛ ਕੁਐਸਚਨ ਆਏ ਸੀਗੇ, ਉਹ ਬਾਈ ਕਹਿੰਦਾ ਵੀ AI ਕੀ ਹੁੰਦਾ ਵਾ। ਮੈਂ ਤੁਹਾਨੂੰ ਇੱਕ ਬੜੀ ਵੱਡੀ ਗੱਲ ਦੱਸਦਾ, ਅਗਰ ਤੁਹਾਨੂੰ ਸਰਚਿੰਗ ਕਰਨੀ ਆਉਂਦੀ ਨਾ ਤਾਂ AI ਬਹੁਤ ਹੀ ਵੱਡੀ ਚੀਜ਼ ਹੈਗੀ ਹੈ ਤੁਹਾਡੀ ਬੱਚਿਆਂ ਦੀ ਸਟੱਡੀ ਦੇ ਵਿੱਚ, ਤੁਹਾਡੀ ਆਪਣੀ ਜਿਹੜੀ ਮੈਂਟੈਲਿਟੀ ਹੈਗੀ। ਬੜੇ ਛੋਟੇ ਛੋਟੇ ਕੰਮ ਮੈਂ ਇਨ ਫਿਊਚਰ ਤੁਹਾਡੇ ਨਾਲ ਜਦੋਂ ਭਾਗ ਸ਼ੇਅਰ ਕਰਦਾ ਜਾਊਂਗਾ ਨਾ ਤੁਹਾਡੇ ਨਾਲ, ਤਾਂ ਤੁਹਾਨੂੰ ਦੱਸੂੰਗਾ ਵੀ ਕਿਸ ਤਰ੍ਹਾਂ ਇਹ ਗਾਂਹ ਦੀ ਗਾਂਹ ਕਿੰਨਾ। ਮੈਂ ਮੈਂ ਤੁਸੀਂ ਹਿਸਾਬ ਲਾ ਲਓ ਵੀ ਮੇਰੀ ਅੱਠ ਘੰਟਿਆਂ ਦੀ ਜੋਬ ਹੁੰਦੀ ਡੇਲੀ, ਅਤੇ ਜੇ ਮੈਂ ਇਹਦੇ ਸਿਰ 'ਤੇ ਕੰਮ ਕਰਦਾ ਨਾ।
ਇਹ ਕੰਮ ਹੁੰਦਾ ਦੋ ਮਿੰਟਾਂ 'ਚ। ਸੋ ਬੜੀ ਛੇਤੀ ਕੰਮ ਹੁੰਦਾ ਵਾ। ਹੁਣ ਮੈਂ ਤੁਹਾਨੂੰ ਦੱਸਦਾ, ਪਲੱਸ ਦੇ ਨਿਸ਼ਾਨ 'ਤੇ ਦੋ ਤਿੰਨ ਚੀਜ਼ਾਂ ਆਉਂਦੀਆਂ, ਐਡ ਫੋਟੋ ਐਂਡ ਫਿਲਟਰ, ਠੀਕ ਹੈ ਜੀ। ਉਹ ਤੋਂ ਬਾਅਦ create image, deep research, shopping research, thinking and more ਦੇ ਵਿੱਚ ਆਉਂਦਾ ਵਾ। ਸੌਰੀ, ਮੈਂ ਕਲਿੱਕ ਕਰ ਬੈਠਾ। Study and learn, web search, canvas, quizzes, your your air with ChatGPT, explore apps. ਚਲੋ ਆਪਾਂ ਇੱਕ ਸਰਚ ਕਰਦੇ ਹਾਂ ਸਿੰਪਲ, ਮਹਾ ਰਾਜਾ ਰਣਜੀਤ ਸਿੰਘ ਜੀ ਕਰ ਲੈਣੇ ਸਰਚ, ਠੀਕ ਹੈ। ਇੱਥੇ ਆ ਗਿਆ, ਇਹਨਾਂ ਦੇ ਬਾਰੇ ਕੁਝ ਵੀ ਸਰਚ ਕਰਕੇ ਮੈਨੂੰ ਹਿਚਕੀ ਆਈ ਜਾਂਦੀ ਆ। ਤੇ ਹੁਣ ਇੱਥੇ ਕੁਝ ਵੀ ਆਪਾਂ ਜਾਂ ਲੈ ਲੈਂਦੇ ਹਾਂ ਵੀ ਬੁੱਕ ਦਾ ਬੁੱਕ ਬੁੱਕ ਸਮਰੀ ਜਾਂ ਪੇਜ ਕੁਛ ਲੈ ਲੈਂਦੇ ਕੁਝ ਵੀ। ਹੁਣ ਮੈਂ ਰੈਂਡਮ ਹੀ ਸਰਚ ਕਰ ਰਿਹਾ, ਕੋਈ ਸਕ੍ਰਿਪਟ ਤਾਂ ਲਿਖੀ ਨਹੀਂ। ਜਿਸ ਤਰ੍ਹਾਂ ਕਿ ਆਹ ਪੇਜ ਹੈਗਾ ਵਾ, ਇਸ ਨੂੰ ਮੈਂ ਸਰਚ ਕਰਕੇ ਸੇਵ ਕਰ ਲਿਆ। ਸੇਵ ਮੇਰਾ ਕਰ ਦਿੰਦਾ ਮੈਂ ਮੈਂ ਸੌਰੀ, ਮੈਨੂੰ ਇੱਧਰ ਸਕਰੀਨ ਦਿਖਣੀ ਥੋੜ੍ਹੀ ਔਖੀ ਆ। ਤੇ ਮੈਂ ਇੱਧਰ ਹੋਮ 'ਤੇ ਜਾ ਕੇ ਡੈਸਕਟੋਪ ਦੇ ਉੱਤੇ ਜਾ ਕੇ ਸੇਵ ਕਰਕੇ ਇੱਥੇ ਸੇਵ ਕਰ ਲੈਂਦਾ, ਠੀਕ ਹੈ। ਆਪਾਂ ਇਹਨੂੰ ਡੈਸਕਟੋਪ ਦੇ ਉੱਤੇ ਡੈਸਕਟੋਪ ਦੇ ਉੱਤੇ ਆਹ ਆਪਣਾ ਪੇਜ ਪਿਆ ਜੀ, ਤੇ ਇਹਨੂੰ ਆਪਾਂ ਸਿੱਧਾ ਡਰੈਗ ਐਂਡ ਡਰੋਪ ਕਰਦੇ ਹਾਂ ਸਿੱਧਾ ਹੀ ChatGPT 'ਤੇ ਜਾ ਕੇ। ਤੁਸੀਂ ਅਗਰ ਮੋਬਾਈਲ ਯੂਜ਼ ਕਰ ਰਹੇ ਹੋ ਤਾਂ ਪਲੱਸ ਦੇ ਨਿਸ਼ਾਨ ਤੋਂ ਜਾ ਕੇ ਜਿੱਥੇ ਤੁਸੀਂ ਸੇਵ ਕੀਤੀ ਹੋਊਗੀ ਫੋਟੋ, ਉੱਥੇ ਜਾ ਕੇ ਤੁਸੀਂ ਕਰ ਲਿਓ। ਜੇ ਤੁਸੀਂ ਸਕਰੀਨਸ਼ਾਟ ਲਿਆ, ਬਹੁਤ ਵਧੀਆ ਗੱਲ ਹੈ, ਬਸ ਸਕਰੀਨਸ਼ਾਟ ਪੂਰਾ ਪ੍ਰੋਪਰ ਹੋਣਾ ਚਾਹੀਦਾ। ਹੁਣ ਮੈਂ ਇਹਨੂੰ ਸਿੰਪਲ ਕਹੂੰਗਾ। ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜੀ ChatGPT ਹੈਗੀ, ਚਲੋ ਮੈਂ ਇਹਨੂੰ ਕੈਂਸਲ ਕਰ ਦਿੰਦਾ। ਹਾਲੇ ਹਾਈ ChatGPT, ਹਾਈ ChatGPT ਲੈਤਾ। ਉਹਨੇ ਕਿਹਾ, ਹਾਈ ਚੰਦਬੀਰ, ਕੀ ਹਾਲ ਚਾਲ ਨੇ, ਦੱਸੋ ਅੱਜ ਕਿਸ ਗੱਲ 'ਤੇ ਮਦਦ ਚਾਹੀਦੀ ਹੈ? ਕਿਉਂਕਿ ਮੈਨੂੰ ਪਹਿਲਾਂ ਹੀ ਸੈੱਟ ਕੀਤਾ ਹੈ ਵੀ ਤੁਸੀਂ ਅਗਰ ਸ਼ੁਰੂ ਤੋਂ ਯੂਜ਼ ਕਰ ਰਹੇ ChatGPT, can you please convert but your langu language in Punjabi, uh, can uh, can you please convert your language in Punjabi uh, now now ਨਹੀਂ ਪਰਮਾਨੈਂਟ। ਇੰਗਲਿਸ਼ ਥੋੜ੍ਹੀ ਮੇਰੀ ਟੇਢੀ ਮੇਢੀ ਜਿਹੀ ਆ। ਉਹਨੇ ਕਹਿਣਾ ਵਾ, ਪਹਿਲੀ ਗੱਲ ਤਾਂ ਮੈਂ ਪੰਜਾਬੀ ਕੀਤੀ ਹੋਈ ਹੈ। Can you please convert your language in Punjabi permanent permanent conversation ਲਿਖ ਸਕਦੇ ਹੋ, ਕੁਛ ਵੀ ਲਿਖ ਸਕਦੇ। ਹਾਂਜੀ ਬਿਲਕੁਲ, ਹੁਣ ਮੈਂ ਤੁਹਾਡੀ ਨਾਲ ਪੰਜਾਬੀ ਵਿੱਚ ਗੱਲ ਕਰਾਂਗੀ ਜਦੋਂ ਤੱਕ ਤੁਸੀਂ ਖੁਦ ਕਿਸੇ ਹੋਰ ਭਾਸ਼ਾ ਵਿੱਚ ਨਾ ਕਹੋ। ਚੰਦਬੀਰ ਜੀ, ਹੁਣ ਦੱਸੋ ਅੱਜ ਕਿਹੜੀ ਗੱਲ ਕਰਨੀ ਹੈ, ਠੀਕ ਹੈ। ਅਗਰ ਤੁਸੀਂ ਪੰਜਾਬੀ ਦੇ ਵਿੱਚ ਲਿਖ ਕੇ ਵੀ ਇਹਨੂੰ ChatGPT 'ਤੇ ਪਾਓਗੇ ਵੀ ਮੇਰੇ ਨਾਲ ਅੱਜ ਪੰਜਾਬੀ ਵਿੱਚ ਗੱਲ ਕਰੋ ਤੇ ਮੇਰੇ ਨਾਲ ਹਮੇਸ਼ਾ ਪੰਜਾਬੀ ਦੇ ਵਿੱਚ ਗੱਲ ਕਰੋ, ਹੈ ਨਾ, ਤੇ ਫਿਰ ਉਹਨੇ ਪੰਜਾਬੀ ਦੇ ਵਿੱਚ ਹੀ ਤੁਹਾਡੇ ਨਾਲ ਹਮੇਸ਼ਾ ਗੱਲ ਕਰਨੀ ਹੈ। ਇਹ ਚੀਜ਼ ਦਾ ਮਾੜਾ ਜਿਹਾ ਤੁਸੀਂ ਗੌਰ ਕਰ ਲਿਓ, ਜੇ ਕਿਸੇ ਨੂੰ ਪਰੇਸ਼ਾਨੀ ਹੋਊਗੀ ਤਾਂ ਆਹ ਚੀਜ਼ ਤੁਸੀਂ ਪਹਿਲਾਂ ਕਰ ਲਿਓ, ਠੀਕ ਹੈ। ਮੁੱਛ ਤਾਂ ਥੋੜ੍ਹਾ ਸਵਾਲ ਆ, ਮੈਂ ਮਰੋੜਦਾ ਹੀ ਰਹਿੰਦਾ ਨਾਲ ਨਾਲ, ਮਗੀ ਹੁਣ ਥੋੜ੍ਹਾ ਰਾਤ ਦਾ ਟਾਈਮ ਹੈ, ਨਹੀਂ ਸੈੱਟ ਕੀਤੀ, ਚਲੋ ਖੈਰ ਛੱਡੋ ਗੱਲਾਂ ਇਹਨੂੰ, ਤੇ ਨਾਲ ਨਾਲ ਸੈੱਟ ਕਰਦੇ ਰਵਾਂਗੇ। ਹੁਣ ਜਾਂਦੇ ਹਾਂ ਸਿੱਧਾ ਆਪਾਂ ਫੇਰ ਗੈਲਰੀ ਦੇ ਉੱਤੇ, ਹੋਮ ਦੇ ਉੱਤੇ, ਗੈਲਰੀ ਦੇ ਉੱਤੇ, ਗੈਲਰੀ ਦੇ ਉੱਤੇ ਆਪਣੀ ਆਹ ਫੋਟੋ ਸੀਗੀ। ਹੁਣ ਮੈਨੂੰ ਕਹਿਣਾ ਵਾ ਸਿੰਪਲ ਚੈਟ, ਸਿੰਪਲ ਫਰੈਂਡਲੀ ਗੱਲ ਕਰਦਾ ਨਾ ਮੈਂ, ਇੰਨੀ ਡੀਪਲੀ ਮੈਂ ਇੰਗਲਿਸ਼ 'ਚ ਲਿਖ ਸਕਦਾ ਪਰ ਇੰਨਾ ਆਪਣਾ ਦਿਮਾਗ ਨਹੀਂ ਵੇਸਟ ਕਰਦਾ ਮੈਂ। ChatGPT, ਚੱਲ ਮੈਂ ਇਹਨੂੰ ਕਹਿਣਾ ਕੁੜੀਏ, ਨਹੀਂ ਕੁੜੀਏ ਨਹੀਂ, ਮੈਨੂੰ ਮੈਨੂੰ ਇਸ ਪੇਜ ਦੇ ਵਿੱਚੋਂ ਜੋ ਟੈਕਸਟ ਨੇ ਉਹ ਬਾਹਰ ਕੱਢ ਦੋ ਦਵੋ, ਸਿੰਪਲ ਭਾਸ਼ਾ ਐਕਸਟ੍ਰੈਕਟ ਕਰ ਦੋ ਜਾਂ ਕਨਵਰਟ ਇਨਟੂ ਟੈਕਸਟ, ਹੈ ਨਾ। Can you please convert this image this image into text ਕਰ ਦੋ ਜਾਂ ਕੁਝ ਵੀ ਕਰ ਦੋ ਯਾਰ, ਹੁਣ ਦਿਮਾਗ ਮੇਰਾ ਐਡੀ ਰਾਤ ਨੂੰ ਚੱਲਣ ਨਹੀਂ ਡਿਆ, ਇੰਗਲਿਸ਼ ਵੀ ਥੋੜ੍ਹੀ ਹੌਲੀ ਹੌਲੀ ਚੱਲਦੀ ਆ। ਹਾਂਜੀ, ਮੈਂ ਇਸ ਪੇਜ ਵਿੱਚੋਂ ਸਾਰਾ ਲਿਖਿਆ ਹੋਇਆ ਟੈਕਸਟ ਬਾਹਰ ਕੱਢ ਕੇ ਦਿੱਤਾ ਹੈ, ਹੇਠਾਂ ਦਿੱਤੇ ਇੰਗਲਿਸ਼ ਵਿੱਚ ਲਿਖ ਦਿੱਤਾ ਹੈ, ਠੀਕ ਹੈ। ਉਹਨੇ ਆਹ ਲਿਖਤਾ, ਤੁਸੀਂ ਸਪੋਜ਼ ਨਾਲ ਦਾ ਬਾਈ ਸੁੱਤਾ ਤੇ ਹਿੱਲਣ ਡਿਆ ਥੋੜ੍ਹਾ, ਠੀਕ ਆ, ਉਹ ਲਿਖੀ ਜਾਂਦੀ ਆ ਆਪਣਾ ਕੰਮ, ਠੀਕ ਆ, ਆਪਣਾ ਕਰਤਾ। ਹੁਣ ਇਹਨੂੰ ਸਿੰਪਲ ਭਾਸ਼ਾ ਜਦੋਂ ਇਹਦਾ ਸਾਰਾ ਤਾਮਾ ਜਾਮਾ ਪੂਰਾ ਹੋ ਗਿਆ ਨਾ, ਤੇ ਫਿਰ ਆਪਾਂ ਗੱਲ ਕਰਨੀ ਆ। ਬੜਾ ਲੰਬਾ ਯਾਰ ਲਿਖਤਾ ਇਹਨੇ। ਸੋ ਸਾਰੀ ਜਿਹੜੀ ਬਾਤਚੀਤ ਜੋ ਵੀ ਪੇਜ ਦੇ ਵਿੱਚ ਹੈਗੀ ਹੈ, ਸੋ ਸਾਰੀ ਇੱਧਰ ਕਨਵਰਟ ਗਈ। ਪਰ ਇੱਕ ਚੀਜ਼ ਦਾ ਚਲੋ ਆਪਾਂ ਗਾਂਹ ਗਾਂਹ ਪੇਜਾਂ ਦੇ ਵਿੱਚ, ਪਾਰਟ ਦੇ ਵਿੱਚ ਸਰਚ ਕਰਦੇ ਰਹਿਣਾ ਵਾ। ਚਲੋ ਇਹਨੂੰ ਛੱਡੋ। ਉਹਨੇ ਲਿਖਤਾ ਵੀ ਇਸ ਪੰਜਾਬੀ ਵਿੱਚ ਟਰਾਂਸ ਕਰ ਦਿਆਂ ਜਾਂ ਸ਼ਾਰਟਸ ਨੋਟ ਵਿੱਚ ਸਮਰੀ ਬਣਾ ਦਿਆਂ ਜਾਂ ਪੀ ਡੀ ਐਫ ਵਰਡ ਫਾਰਮੈਟ ਵਿੱਚ ਸੈੱਟ ਕਰ ਦਿਆਂ। ਚਲੋ ਮੈਂ ਅੱਜ ਬੱਚਿਆਂ ਦੇ ਗੱਲ ਕਰਦਾ। ਸਪੋਜ਼ ਤੁਹਾਡੇ ਬੱਚੇ ਨੂੰ ਪੇਪਰ ਆਇਆ ਵਾ, ਇੱਕ ਪੇਜ ਆ, ਤੁਸੀਂ ਇਹਦੀਆਂ ਚਾਰ ਫੋਟੋਆਂ ਖਿੱਚ ਲਈਆਂ ਤੇ ਧਿਆਨ ਰੱਖਿਓ ਮੇਰੇ ਕੋਲ ਦਸ ਤੋਂ ਵੱਧ ਨਹੀਂ ਫੋਟੋਆਂ ਜਾਂਦੀਆਂ, ਦਸ ਫੋਟੋਆਂ ਖਿੱਚ ਲਈਆਂ, ਉਹਦੇ ਵਿੱਚ ਪੇਸਟ ਕਰਤੀਆਂ ਵੀ ਦੱਸੋ ਵੀ ਮੇਰੇ ਬੇਟੇ ਨੂੰ ਇਹ ਪੇਪਰ ਆਉਣਾ ਕੱਲ੍ਹ, ਤੇ ਤੁਸੀਂ ਮੈਨੂੰ ਪਲੀਜ਼ ਇਹਦਾ ਸ਼ਾਰਟ ਵਿੱਚ ਆਨਸਰ ਦੱਸ ਦਿਓ ਵੀ ਮੈਂ ਇਹਨੂੰ ਕੀ ਜਵਾਬ ਦੇਣੇ ਚਾਹੀਦੇ ਨੇ ਮੇਨ ਮੇਨ ਬੇਸਿਕ ਬੇਸਿਕ। ਅਗਰ ਤੁਹਾਡੇ ਕੋਲ ਟਾਈਮ ਘੱਟ ਹੈ ਤੇ ਤੁਸੀਂ ਵੀ ਸ਼ਾਰਟ ਵਿੱਚ ਉਹਨੂੰ ਸਮਝਾਉਣਾ ਚਾਹੁੰਦੇ ਹੋ ਆਪਣੇ ਬੇਟੇ ਨੂੰ ਜਾਂ ਬੇਟੀ ਨੂੰ, ਕਿਸੇ ਨੂੰ ਵੀ, ਬੱਚੇ ਨੂੰ। ਚਲੋ ਮੈਂ ਉਹ ਤੁਸੀਂ ਆਪਣੇ ਹਿਸਾਬ ਨਾਲ ਵੇਖ ਲਿਓ। ਹੁਣ ਮੈਂ ਇਹਨੂੰ ਸਿੰਪਲ ਕਹਿਣਾ ਵਾ, ਮੈਨੂੰ ਪੰਜਾਬੀ ਵਿੱਚ ਸਮਝਾਓ ਹੁਣ ਤੇ ਕਨਵਰਟ ਕਰ ਦਿਓ, ਕਰ ਦਿਓ ਜਾਂ ਲਿਖ ਦਿਓ, ਪੰਜਾਬੀ ਵਿੱਚ ਲਿਖ ਦਿਓ ਸਿੰਪਲ, ਹੈ ਨਾ। ਮੈਨੂੰ ਪੰਜਾਬੀ ਵਿੱਚ ਸਮਝਾਓ ਹੁਣ ਤੇ ਕਨਵਰਟ ਕਰ ਦਿਓ ਪੰਜਾਬੀ ਲੈਂਗੁਏਜ ਵਿੱਚ। ਸਿੰਪਲ ਆਪਾਂ ਲਿਖ ਕੇ ਪਾਤਾ, ਜਿਵੇਂ ਆਪਾਂ ਵਟਸਐਪ 'ਤੇ ਚੈਟ ਕਰਦੇ ਹਾਂ ਇੱਦਾਂ ਹੀ ਕਰਤਾ ਨਾ ਮੈਂ, ਤੇ ਕੋਈ ਚੱਕਰ ਨਹੀਂ, ਕੋਈ ਲੈਣਾ ਦੇਣਾ ਨਹੀਂ ਆਪਾਂ ਨੂੰ। ਤਾਂ ਕਿ ਪੰਜਾਬੀ ਵਿੱਚ ਸਮਝਾਉਣਾ ਐਕਸਪਲੇਸ਼ਨ। ਇਹ ਲੇਖ ਮਹਾਰਾਜਾ ਰਣਜੀਤ ਸਿੰਘ ਅੰਗਰੇਜ਼ੀ ਬ੍ਰਿਟਿਸ਼ ਤੇ ਆਪਸੀ ਰਿਸ਼ਤਿਆਂ ਬਾਰੇ ਹੈ। ਲੇਖਕ ਸਰ ਤਰਲੋਚਨ ਸਿੰਘ ਐਮ ਪੀ ਨੇ ਇਹ ਗੱਲ ਇੱਕ ਸੈਮੀਨਾਰ ਵਿੱਚ ਭਾਸ਼ਣ ਦੇ ਰੂਪ ਵਿੱਚ ਕਹੀ। ਹੁਣ ਜਦੋਂ ਸਾਰੀ ਚੀਜ਼ ਲਿਖ ਦੂਗਾ ਨਾ, ਹੁਣ ਆਪਾਂ ਨੂੰ ਕਹਿਣਾ ਵੀ ਅਗਰ ਮੈਂ ਸਪੋਜ਼ ਹੁਣ ਮੈਂ ਇਸ ਤਰ੍ਹਾਂ ਵੀਡੀਓ ਬਣਾਉਣ ਡਿਆ, ਮੈਂ Reel ਬਣਾਉਣੀ ਆ ਤੇ ਮੈਂ Reel ਦਾ ਸ਼ਾਰਟ ਵਰਜਨ ਕਹਿਣਾ ਚਾਹੁੰਦਾ ਵਾਂ। ਸਪੋਜ਼ ਮੈਂ ਇਹ ਚੀਜ਼ ਦੇ ਉੱਤੇ ਆ ਗਿਆ, ਠੀਕ ਆ। ਸਾਰਾ ਪਹਿਲਾਂ ਇਹਨੂੰ ਲਿਖਣ ਦਿਓ, ਫਿਰ ਮੈਂ ਦੱਸੂੰਗਾ ਵੀ ਪੂਰਾ ਲੇਖ ਪੰਜਾਬੀ ਵਿੱਚ ਤਰਜਮਾ, ਠੀਕ ਹੈ। ਮਹਾਰਾਜਾ ਰਣਜੀਤ ਸਿੰਘ ਦੀ ਯਾਦ, ਅੰਗਰੇਜ਼ ਸਿੱਖ ਸੰਬੰਧ, ਸਰਦਾਰ ਤਰਲੋਚਨ ਸਿੰਘ ਸੰਸਦ ਮੈਂਬਰ, ਠੀਕ ਹੈ। ਸਾਰਾ ਇਹਨੂੰ ਇੱਕ ਵਾਰੀ ਲਿਖਣਾ ਦੋ ਨੇ, ਸਾਰਾ ਹੀ ਕਨਵਰਟ ਕਰਕੇ ਲਿਖ ਦੇਣਾ। ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖੋ, ਪੰਜਾਬੀ ਭਾਸ਼ਾ ਵਿੱਚ ਕਈ ਵਾਰੀ ਥੋੜ੍ਹੀ ਬਹੁਤੀ ਉੱਤੇ ਥੱਲੇ ਕਰ ਦਿੰਦਾ, ਤੇ ਇਹਨੂੰ ਦੁਬਾਰਾ ਤੁਸੀਂ ਸ਼ੋਰ ਹੋ ਜਾਣਾ ਵਾ ਜਦੋਂ ਲਾਸਟ ਤੁਸੀਂ ਕੱਢਣਾ ਵਾ ਵੀ ਇਹਨੂੰ ਕਹੇ ਵੀ ਸਪੈਲਿੰਗ ਚੈੱਕ ਕਰ ਲਾ, ਸਾਰੇ ਸਪੈਲਿੰਗ ਠੀਕ ਨੇ, ਪੰਜਾਬੀ ਦੇ ਸਪੈਲਿੰਗ ਠੀਕ ਨੇ, ਕਿਉਂਕਿ ਕਈ ਵਾਰੀ ਮੈਂ ਵੀ ਨਾ ਮੂੰਹ ਚੁੱਕ ਕੇ ਪੇਸਟ ਕਰ ਦੇਣਾ ਹੁੰਦਾ ਵਾ, ਕਈ ਵਾਰੀ ਮੇਰੀ ਵੀ ਚੀਜ਼ਾਂ ਗਲਤੀ ਹੋ ਜਾਂਦੀਆਂ। ਆਹ ਕੀ ਆ ਗਿਆ? ਨਹੀਂ, ਹਾਲੇ ਨਹੀਂ ਚਾਹੀਦਾ ਆਪਾਂ ਨੂੰ। ਐਂਟੀਵਾਇਰਸ ਦਾ ਆ ਗਿਆ ਆਪਾਂ ਨੂੰ, ਹਾਲੇ ਨਹੀਂ ਮੈਂ ਪਵਾਇਆ ਨਹੀਂ ਬਾਬਾ ਚਿਰ ਦਾ। ਨੋਟਸ ਫॉर ਵਿਦਿਆਰਥੀ, YouTube video script, P D F book chapter style। ਹੁਣ ਇਹ ਚੀਜ਼ਾਂ ਤਾਂ ਦੱਸ ਰਿਹਾ ਕਿਉਂਕਿ ਮੈਂ ਸਰਚ ਕਰਦਾ ਰਹਿੰਦਾ, ਇਸ ਕਰਕੇ ਮੈਨੂੰ ਉਹ ਸੁਜੈਸ਼ਨ ਦਿੰਦਾ ਰਹਿੰਦਾ ਵੀ ਤੁਸੀਂ ਆਹ ਚੀਜ਼ ਕਰਨੀ ਹੈ। ਮੈਨੂੰ ਇੱਕ ਸ਼ਾਰਟ Reel ਦਾ ਸਕ੍ਰਿਪਟ ਦੇ ਦਿਓ ਦੇ ਦਿਓ ਮੇਨ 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 ਵਰਡਸ, ਤੀਹ ਸੈਕਿੰਡ ਦੀ ਹੋਵੇ and then five second follow up ਔਰ ਪੇਜ ਐਕਸੈਟਰਾ ਐਕਸੈਟਰਾ ਕੁਝ ਵੀ ਲਿਖ ਸਕਦੇ ਆ। ਮੈਂ ਰੈਂਡਮ ਜਿਹੀ ਵੀਡੀਓ ਬਣਾ ਰਿਹਾ ਤਾਂ ਜਸਟ ਤੁਹਾਨੂੰ ਸਮਝ ਆਉਣੀ ਚਾਹੀਦੀ ਗੱਲ ਵੀ ਮੈਂ ਕੀ ਕਰਨਾ ਚਾਹ ਰਿਹਾ। ਇਹ ਲਿਖਿਆ ਤੀਹ ਸੈਕਿੰਡ ਵਿੱਚ Reel ਦੀ ਸਕ੍ਰਿਪਟ ਮੇਨ ਪਾਰਟ ਆ ਗਿਆ। ਅਸੀਂ ਦੱਸਤਾ ਵੀ ਇੱਕ ਤੋਂ ਤਿੰਨ ਸੈਕਿੰਡ। ਕੀ ਤੁਸੀਂ ਜਾਣਦੇ ਹੋ ਅੰਗਰੇਜ਼ੀ ਅੰਗਰੇਜ਼ ਪੰਜਾਬ ਨੂੰ ਕਦੇ ਵੀ ਆਸਾਨ ਨਹੀਂ ਸਮਝਦੇ ਸਨ, ਕਿਉਂਕਿ ਉਸ ਵੇਲੇ, ਹੁਣ ਕਿ ਤਿੰਨ ਤੋਂ ਸੱਤ ਸੈਕਿੰਡ, ਕਿਉਂਕਿ ਉਸ ਵੇਲੇ ਪੰਜਾਬ ਦਾ ਰਾਜ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ। ਤੇ ਉਹ ਸੱਤ ਤੋਂ ਬਾਰਾਂ ਸੈਕਿੰਡ, ਉੱਨੀ ਸੌ ਨੌਂ ਵਿੱਚ ਅੰਗਰੇਜ਼ਾਂ ਨੇ ਖੁਦ ਮੰਨਿਆ ਪੰਜਾਬ ਇੱਕ ਆਜ਼ਾਦ ਰਾਜ ਹੈ। ਬਾਰਾਂ ਤੋਂ ਸਤਾਰਾਂ ਸੈਕਿੰਡ, ਅੰਮ੍ਰਿਤਸਰ ਦੀ ਸੰਧੀ ਵਿੱਚ ਲਿਖਿਆ ਗਿਆ ਸਿੱਖ ਰਾਜ ਦਾ ਬ੍ਰਿਟਿਸ਼ ਦੋਵੇਂ ਬਰਾਬਰ ਦੇ ਸ਼ਾਸਕ। ਠੀਕ ਆ, ਮੈਂ ਚਾਹੁੰਦਾ ਹਾਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਸਗੋਂ ਇਹ ਚੀਜ਼ਾਂ ਸਮਝਾਓ ਤੇ ਇਹ ਚੀਜ਼ਾਂ ਉਹਨਾਂ ਨੂੰ ਕਹੋ ਵੀ ਬੋਲਿਆ ਕਰੋ, ਸ਼ਾਰਟ ਦੇ ਵਿੱਚ ਹੈਗਾ ਵਾ। ਅਗਰ ਤੁਸੀਂ ਸਕੂਲੇ ਵੀ ਦੇਣੀ ਹੈ ਤਾਂ ਬਹੁਤ ਵਧੀਆ, ਮੈਨੂੰ ਲੱਗਦਾ ਵੀ ਇਹਨੂੰ ਇਹਨੂੰ ਕਹੂੰਗਾ ਵੀ ਸਕੂਲ ਦੀ ਸਪੀਚ ਇੱਕ ਰੈਡੀ ਕਰ ਦੇਣੀ, ਕਰ ਦੇਣੀ ਮਿੰਟਾਂ 'ਚ ਹੀ। ਹੁਣ ਇੱਥੇ ਲਿਖਿਆ ਆਪਸ਼ਨ ਔਨ ਸਕਰੀਨ ਟੈਕਸਟ, ਬਾਕੀ Punjab was a sovereign state, ਠੀਕ ਹੈ। ਟ੍ਰੀਟੀ ਆਫ ਅੰਮ੍ਰਿਤਸਰ ਅਠਾਰਾਂ ਸੌ ਨੌਂ, ਸ਼ੇਰੇ ਪੰਜਾਬ। ਇਹ ਤੁਸੀਂ ਆਪਸ਼ਨਲ ਜਿਹੜੇ ਸਕਰੀਨ 'ਤੇ ਟਾਈਟਲ ਲਿਖਣਾ ਹੋਵੇ ਉਹ ਲਿਖ ਸਕਦੇ ਆਪਾਂ। Voice over style, cinematic, pause plus background music timing। ਹੁਣ ਮੇਰੇ ਕੋਲ ਪੁੱਛਣਾ ਹੋਊਗਾ ਵੀ ਮੈਂ ਬੈਕਗਰਾਉਂਡ ਮਿਊਜ਼ਿਕ ਕਿਸ ਟਾਈਪ ਦਾ ਲਾਵਾਂ, ਕਿਸ ਮੂਡ ਦਾ, ਕਿਸ ਥੀਮ, ਕਿਹੜੀ ਸਿਸਟਮ, ਸਾਰਾ ਕੁਝ ਦੱਸ ਦੇਣਾ। ਫੌਂਟ ਕਿਹੜੇ ਚੂਜ਼ ਕਰਾਂ, ਸਾਰਾ ਕੁਝ ਤੁਸੀਂ ਖੁੱਭਦੇ ਜਾਓਗੇ, ਉਹਨੇ ਅੰਦਰ ਲੈਂਦੇ ਜਾਣਾ ਤੁਹਾਨੂੰ ਵੀ ਹਾਂ ਆ ਜਾ ਆ ਜਾ ਆ ਜਾ, ਕੋਈ ਨਹੀਂ, ਸਰਚ ਕਰੀ ਜਾ, ਮੈਂ ਵਾਧੂ ਹਾਂ, ਸਮੁੰਦਰ ਹਾਂ। ਪੰਜ second follow up C T A, call to action। ਇਹ ਸੱਚ ਪੜ੍ਹਨਾ ਚਾਹੁੰਦੇ ਹੋ, ਪੂਰਾ ਪੇਜ ਪੜ੍ਹੋ, ਲਿੰਕ ਬਾਇਓ ਵਿੱਚ ਹੈ, ਫੋਲੋ ਕਰੋ ਪੰਜਾਬੀ ਇਤਿਹਾਸ ਲਈ। ਸੋ ਇਹ ਸੀ ਟੀ ਏ ਮੈਂ ਲਿਖਿਆ ਨਾ, ਪੰਜ ਸੈਕਿੰਡ ਮੈਨੂੰ ਵੱਖਰੇ ਦੇ ਦਿਓ। ਹੁਣ ਆਪਾਂ ਇਹਨੂੰ ਕਹਿੰਦੇ ਆ ਵੀ ਮੇਰਾ ਨੰਬਰ ਹੈ ਅਠਾਨਵੇਂ ਪਚਵੰਜਾ ਅਠਾਨਵੇਂ ਉਨਾਨਵੇਂ ਇੱਕੀ, ਅਠਾਨਵੇਂ ਪਚਵੰਜਾ ਅਠਾਨਵੇਂ ਉਨਾਨਵੇਂ ਇੱਕੀ। ਇਸ ਨੰਬਰ ਦੇ ਉੱਤੇ ਅਗਰ ਤੁਸੀਂ ਹੇਅਰ ਆਇਲ ਵੀ ਲੈਣੇ ਹੋਣ, ਪਿਓਰ ਜਿਹੜੇ ਹੈਗੇ, ਨੈਚੁਰਲ ਜਿਹੜੇ ਹੈਗੇ ਆ, ਤਾਂ ਤੁਸੀਂ ਮੈਨੂੰ ਇਸ ਨੰਬਰਾਂ 'ਤੇ ਫੋਨ ਕਰਕੇ ਜਾਂ ਮੈਸੇਜ ਕਰਕੇ ਫੱਕਰ ਬ੍ਰਾਂਡ ਆਰਗੈਨਿਕ 'ਤੇ ਤੁਸੀਂ ਬਾਏ ਕਰ ਸਕਦੇ ਜੇ। ਮੈਂ ਤੁਹਾਨੂੰ ਪਿਓਰ ਹੇਅਰ ਆਇਲ ਜਿਹੜੇ ਹੈਗੇ ਮੇਰੇ ਆਪਣੇ ਖੁਦ ਦੇ, ਮੈਂ ਆਪ ਯੂਜ਼ ਕਰਦਾ, ਉਹ ਤੁਹਾਨੂੰ ਪ੍ਰੋਵਾਈਡ ਕਰੂੰਗਾ। ਇੱਧਰ ਪੋਸਟਰ ਲੱਗਾ, ਹੁਣ ਮੈਂ ਥੋੜ੍ਹਾ ਬੈਠਾ ਕੰਬਲ ਦੇ ਵਿੱਚ, ਤਾਂ ਸੋ ਇਸ ਕਰਕੇ ਅਠਾਨਵੇਂ ਪਚਵੰਜਾ ਅਠਾਨਵੇਂ ਉਨਾਨਵੇਂ ਇੱਕੀ ਯਾਦ ਕਰ ਲਿਓ, ਚੰਗਾ ਜੀ। ਤੇ ਐਂਡ ਮੇਰਾ ਪੇਜ ਇੰਸਟਾ ਦਾ ਹੈ, ਕੋਈ ਗਲਤ ਹੀ ਲਿਖ ਦੋ, ਕੋਈ ਚੱਕਰ ਨਹੀਂ, ਅੰਡਰਸਕੋਰ ਜੀ। ਹਾਂ, ਮੈਨੂੰ ਹੁਣ ਵਿਦ ਹੈਸ਼ਟੈਗ ਲਗਾ ਕੇ ਕੈਪਸ਼ਨ ਵੀ ਰੈਡੀ ਕਰ ਦਿਓ। ਮੈਂ ਕਿਹੜੀ ਗਲਤ ਹੋਈ ਲਿਖ ਦੇਣਾ, ਮੈਂ ਕਰ ਦਫੋ ਕਰ ਦਫੋ ਵਿੱਚੇ ਲਿਖ ਦੇਣਾ ਨਾ, ਮੈਂ ਐਡੀ ਟੈਨਸ਼ਨ ਨਹੀਂ ਲੈਂਦਾ, ਮੈਨੂੰ ਪਤਾ ਉਹਨੇ ਮੈਨੂੰ ਸਹੀ ਚੀਜ਼ ਕੱਢ ਕੇ ਦੇ ਦੇਣੀ ਹੈ। ਅੰਗਰੇਜ਼ੀ ਭਾਸ਼ਾ ਕਿਉਂ ਛੱਡਣਾ, ਸੋ ਸਾਰਿਆਂ ਨੇ ਲਿਖਤਾ ਵਾ ਏ ਟੂ ਜ਼ੈਡ ਹੀ। ਤੇ ਇਹ ਸਿਰਫ ਇਤਿਹਾਸ ਨਹੀਂ, ਇਹ ਸਾਡੀ ਪਛਾਣ ਹੈ। ਪੂਰਾ ਪੇਜ ਪੜ੍ਹੋ, ਹੋਰ Reel ਲਈ ਫੋਲੋ ਕਰੋ। ਚੰਦਬੀਰ ਅੰਡਰਸਕੋਰ ਜੀ, ਥੱਲੇ ਨੰਬਰ ਦੇ ਦਿੱਤਾ ਵਾ ਤਾਂ ਮਹਾਰਾਜਾ ਰਣਜੀਤ ਸਿੰਘ। ਆਹ ਚੀਜ਼ ਕੱਟ ਲੈਣੀ ਆਪਾਂ, ਇਹ ਚੀਜ਼ ਕੱਟ ਕੇ then ਉਸ ਤੋਂ ਬਾਅਦ ਬਾਕੀ ਸਾਰਾ ਪੇਸਟ ਕਰ ਲੈਣਾ। ਪੰਜ ਤੁਸੀਂ ਹੈਸ਼ਟੈਗ ਪੇਸਟ ਕਰ ਲਿਓ, ਬਾਕੀ exact time with cut and zoom ਸਾਰਾ ਕੁਝ ਤੁਹਾਨੂੰ ਏ ਟੂ ਜ਼ੈਡ ਵੱਲੋਂ ਉਹਨੇ ਸੁਜੈਸਟ ਕਰਤਾ ਵੀ ਕਿਸ ਤਰ੍ਹਾਂ ਕਰਨਾ। ਇਹ ਸੀਗਾ ਦੋਸਤੋ ਪਹਿਲਾ ਪਾਰਟ ਆਪਣਾ। ਤੇ ਹਮੇਸ਼ਾ ਮੈਂ ਇਹ ਕਹੂੰਗਾ ਵੀ ਮੈਂ ਇਸ ਜਿਹੜੀ ਹੈਗੀ ChatGPT ਦੀ A I ਨੂੰ ਕਿਸ ਤਰ੍ਹਾਂ ਯੂਜ਼ ਕਰਨਾ ਵਾ, ਇਹਦੇ ਉੱਤੇ ਛੋਟੀਆਂ ਛੋਟੀਆਂ ਵੀਡੀਓ ਜ਼ਰੂਰ ਬਣਾਉਂਦਾ ਰਹੂੰਗਾ ਇਨ ਫਿਊਚਰ। ਤੇ ਬਸ ਤੁਸੀਂ ਫੋਲੋ ਕਰਨਾ ਤੇ ਸਬਸਕ੍ਰਾਈਬ ਕਰ ਲੈਣਾ ਵਾ। ਤੇ ਫਿਰ ਯਾਦ ਰੱਖਿਓ, ਅਗਰ ਕਿਸੇ ਨੇ ਆਇਲ ਬਾਏ ਕਰਨਾ ਤਾਂ ਤੁਸੀਂ ਦਿੱਤੇ ਨੰਬਰਾਂ 'ਤੇ ਮੈਨੂੰ ਕਰ ਲਿਓ ਕਾਲ, ਜਾਂ ਤੁਸੀਂ ਮੈਨੂੰ ਕਮੈਂਟ ਵੀ ਕਰ ਦਿਓ ਪੇਜ 'ਤੇ, ਭਾਵੇਂ ਤੁਸੀਂ ਮੇਰੀ ਜਾ ਕੇ ਫੱਕਰ ਬ੍ਰਾਂਡ ਆਰਗੈਨਿਕ ਜਿਹੜੀ ਹੈਗੀ ਆ ਯੂਟਿਊਬ ਦਾ ਪੇਜ, ਉੱਤੇ ਜਾ ਕੇ ਮੈਨੂੰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਤੇ ਮੈਂ ਤੁਹਾਨੂੰ ਤੁਸੀਂ ਉੱਥੋਂ ਵੀ ਫੋਲੋ ਅਪ ਕਰਦੇ ਕਰਦੇ ਮੇਰੇ ਤੱਕ ਪਹੁੰਚ ਜਾਓਗੇ, ਤਾਂ ਤੁਸੀਂ ਆਇਲ ਲੈਣਾ ਹੋਵੇ ਤਾਂ ਲੈ ਸਕਦੇ ਜੀ। ਹਾਂ, ਹੋ ਗਈ ਆਪਣੀ ਗੱਲ ਖਤਮ। ਡਬਲ ਚੈੱਕ ਹਮੇਸ਼ਾ ਕਰਦੇ ਰਹੋ ਆਪਣੇ ਕੰਮ ਨੂੰ। ਤੇ ਅੱਜ ਆਪਾਂ ਗੱਲ ਕੀਤੀ ਇੱਕ ਪੇਜ ਦੀ ਵੀ ਆਪਾਂ ਪੇਜ ਤੋਂ ਕਿਵੇਂ ਕਨਵਰਟ ਕਰਨਾ। ਹੁਣ ਆਪਾਂ ਬੁੱਕਾਂ ਬਾਰੇ ਵੀ ਕਿਵੇਂ ਗੱਲ ਕਰਨੀ, ਉਹ ਵੀ ਮੈਂ ਤੁਹਾਨੂੰ ਅਗਾਂਹ ਇਨ ਫਿਊਚਰ ਦੱਸੂੰਗਾ, ਠੀਕ ਜੀ। ਬੁੱਕਾਂ ਦੇ ਉੱਤੋਂ ਇੱਕ ਪੇਜ ਦੇ ਉੱਤੋਂ ਕਿਸ ਤਰ੍ਹਾਂ ਸਮਰੀ ਬਣਾਉਣੀ ਹੈ, ਮਤਲਬ ਕਿ ਆਪਾਂ ਬੁੱਕ ਤੇ ਪੜ੍ਹ ਰਿਹਾ ਸੀਗਾ ਤਾਂ ਉਹਦੇ ਜਿਹੜੇ ਸ਼ਬਦ ਹੈਗੇ ਉਹ ਕਿਸ ਤਰ੍ਹਾਂ ਆਪਾਂ ਕਨਵਰਟ ਕਰਨੇ ਆ। ਸੋ ਇਹ ਚੀਜ਼ ਨਿੱਕੀਆਂ ਨਿੱਕੀਆਂ ਚੀਜ਼ਾਂ ਗਾਂਹ ਦੀ ਗਾਂਹ ਗਾਂਹ ਦੀ ਗਾਂਹ ਮੈਂ ਤੁਹਾਨੂੰ ਦੱਸੀ ਜਾਊਂਗਾ। ਚੰਗਾ ਫਿਰ ਦੋਸਤੋ, ਸਤਿ ਸ਼੍ਰੀ ਅਕਾਲ, ਮਿਲਦੇ ਨਵੀਂ ਵੀਡੀਓ ਦੇ ਵਿੱਚ। ਸਬਸਕ੍ਰਾਈਬ ਕਰ ਲਿਓ, ਬਸ ਇੰਨਾ ਕੁ ਭਲਾ ਤੁਸੀਂ ਮੇਰਾ ਕਰੋ ਤੇ ਮੈਂ ਤੁਹਾਡਾ ਕਰਦਾ। ਚੰਗਾ ਦੋਸਤੋ, ਤਿੰਨ ਛੱਬੀ ਹੋ ਗਿਆ, ਸੌਂ ਜਾਓ ਹੁਣ।